you yeah. You're welcome, you're ਮੋ ਸਾਕਰ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਬੱਚੇ ਆ ਇਹ ਨਸ਼ਾ ਦੂਰ ਆ ਇਦਾਂ ਦੇ ਜੜ ਨਫਰ ਕੀਤਾ ਲੰਘਦੇ ਆ ਜਿਵੇਂ ਅੱਜ ਕੀ ਲਗਰ ਕੀਤਾ ਨੀਤੀ ਜਾਰੀ ਕੀਤੀ ਆ ਲਗਰ ਲਾਏ ਆ ਇਦਾਂ ਨੌਜਵਾਨਾਂ ਵਿੱਚ ਲੈ ਕੇ ਤੇ ਸਾਰਿਆਂ ਨੂੰ ਇਸ ਵਿੱਚ ਜੋੜਨ ਕਰਨਾ ਚਾਹੀਦਾ ਵਾ ਕਿਉਂਕਿ ਬੱਚੇ ਜਿਹੜੇ ਆ ਇਹ ਦੇਖ ਕੇ ਇਹ ਬੜੇ ਪ੍ਰੇਰਿਤ ਹੁੰਦੇ ਆ ਜਿਹੜਾ ਗਤਕਾ ਵਾ ਇਹ ਬਹੁਤ ਬੁਢੇ ਚੀਜ਼ਾਂ ਇਹ ਸਾਡੀ ਜਿਹੜੀ ਆ ਇਹ ਤੁਸੀਂ ਵਾਲੀ ਸਭ ਤੋਂ ਵਧੀਆ ਚੀਜ਼ ਆ ਜਿਹੜੀ ਬੱਚਿਆਂ ਨੂੰ ਇਹ ਆਪਣੇ ਸ਼ੋਪਰਡਾਂ ਜੋੜਦੀ ਆ ਵਾਇਗੁਰੂ ਖਾਲਸਾ ਵਾਇਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਹਿਬ ਸੰਗਤ ਜੀ ਸਾਰੀ ਸਮੁੱਚੀ ਸੰਗਤ ਨੂੰ ਦਸਵੇਂ ਪਾਤਸ਼ਾਹ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂਬ ਦੀ ਲੱਖ ਲੱਖ ਵਧਾਈ ਹੋਵੇ ਜੀ ਸੋ ਹੱਥ ਜੋੜ ਕੇ ਸਾਡੀ ਬੇਨਤੀ ਆ ਵੀ ਇਸ ਵੇਲੇ ਜਿਹੜਾ ਛੇਵਾ ਦਰਿਆ ਪੰਜਾਬ ਦੇ ਨਸ਼ਿਆਂ ਦਾ ਵਗੰਡਿਆ ਜੀ ਆਪਣੇ ਬੱਚਿਆਂ ਨੂੰ ਚੰਗੀ ਰੁਚੀ ਵਾਲੇ ਪਾਸੇ ਲਾਓ ਜੇ ਸੇਵਾ ਕਰਦੇ ਜੇ ਸੇਵਾ 'ਚ ਲਾਓ ਤੇ ਆਪੇ ਉਹਨਾਂ ਦਾ ਧਿਆਨ ਸੇਵਾ ਵਾਲੇ ਪਾਸੇ ਆਊਗਾ ਇੱਕ ਨਿੱਕੀ ਜੀ ਬੇਨਤੀ ਆ ਜੀ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ ਇਹ ਮਾਵਾਂ ਕੀ ਕਰਦੀਆਂ ਵੀ ਨਿੱਕੇ ਨਿੱਕੇ ਬੱਚਿਆਂ ਨੇ ਹੱਥਾਂ 'ਚ ਮੋਬਾਈਲ ਫੜਾਏ ਆ ਤੇ ਜੀ ਉਹ ਮੋਬਾਈਲ ਵੇਂਦਾ ਆ ਤੇ ਰੋਟੀ ਖਾਂਦਾ ਆ ਨਹੀਂ ਤੇ ਰੋਟੀ ਨਹੀਂ ਖਾਂਦਾ ਤੁਸੀਂ ਆਪ ਘਿਜਾਉਂਦੇ ਜੇ ਇੱਕ ਛੋਟਾ ਜਿਹਾ ਬੱਚਾ ਭਾਵੇਂ ਇਨਸਾਨ ਦਾ ਭਾਵੇਂ ਜਾਨਵਰ ਦਾ ਜਿੱਦਾਂ ਘਿਜਾਓਗੇ ਉਦਾਂ ਹੀ ਗਿੱਜ ਜਾਂਦਾ ਆਪਣੇ ਘਰ 'ਚ ਹੀ ਇੱਕ ਮਾਸਟਰ ਜਿਹੜੀ ਮਾਂ ਹੁੰਦੀ ਆ ਸਭ ਤੋਂ ਵੱਡਾ ਉਸਤਾਦ ਮਾਂ ਆ ਜੀ ਇਹ ਕਰਕੇ ਹੱਥ ਜੋੜ ਕੇ ਬੇਨਤੀ ਆ ਬੱਚਿਆਂ ਨੂੰ ਚੰਗੇ ਪਾਸੇ ਲਾਓ ਜੀ ਗੁਰੂ ਦੇ ਨਾਮ ਨਾਲ ਜੋੜੋ ਗੁਰੂ ਵਾਲੇ ਬਣਾਓ ਜੀ ਬਹੁਤ ਧੰਨਵਾਦ